ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੇ ਪਹਿਲਾਂ ਅਸੀਂ ਸਮੇਂ ਵੀਡੀਓ ਬਣਾਈ ਤੀ, ਉਹ ਅਸੀਂ ਫੇਸਬੁੱਕ ਉੱਪਰ ਪਾਈ ਹੈ ਕਿ ਚੰਡੀਗੜ੍ਹ ਬਹੁਤ ਬੱਦਲ ਹੋਇਆ ਵਾ, ਵੀ ਬਾਰਿਸ਼ ਆਉਣ ਤਿਆਰ। ਹੁਣ ਦੇਖ ਲਓ, ਬਾਰਿਸ਼ ਇੱਥੇ ਜ਼ੋਰ ਤੇ ਪੈ ਰਹੀ ਹੈ ਪੂਰੀ ਐਨ। ਬਾਰਿਸ਼ ਹੈ ਜਿਹੜੀ ਇਹ ਫੁੱਲ ਬਾਰਿਸ਼ ਹੈ ਜਿਹੜੀ ਇਸ ਟਾਈਮ ਚੰਡੀਗੜ੍ਹ ਦੇ ਵਿੱਚ ਹੁਣ ਹੋ ਰਹੀ ਹੈ ਐਨ। ਤੇ ਬਾਰਿਸ਼ ਮਾਰੋ ਮਾਰ ਬਾਰਿਸ਼ ਜਿਹੜੀ ਇਹ ਇਸ ਟਾਈਮ ਪੈ ਰਹੀ ਹੈ। ਔਰ ਬੱਦਲ ਵੀ ਤੁਸੀਂ ਉੱਪਰ ਦੇਖ ਸਕਦੇ ਆ ਕਿਸ ਤਰ੍ਹਾਂ ਪੂਰਾ ਗਾੜ੍ਹਾ ਹੈ। ਬਾਰਿਸ਼ ਵੀ ਐਨ ਫੁੱਲ ਜ਼ੋਰਾਂ ਤੇ ਇਸ ਟਾਈਮ ਇਹ ਚੰਡੀਗੜ੍ਹ ਦੇ ਵਿੱਚ ਪੈ ਰਹੀ ਹੈ। ਹੋਰ ਕਿਹੜੀ ਕਿਹੜੀ ਜਗ੍ਹਾ ਆਪਣੇ ਪੰਜਾਬ ਦੇ ਵਿੱਚ ਵੀ ਮੌਸਮ ਕਿੱਦਾਂ ਦਾ ਹੈ, ਕਿ ਬਾਰਿਸ਼ ਉੱਥੇ ਵੀ ਕਿਤੇ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਕਿਰਪਾ ਕਰਕੇ ਸਾਨੂੰ ਦੱਸੋ। ਇਸ ਟਾਈਮ ਚੰਡੀਗੜ੍ਹ ਦੇ ਵਿੱਚ ਪੂਰੇ ਜ਼ੋਰਾਂ ਦੇ ਨਾਲ ਜਿਹੜੀ ਬਾਰਿਸ਼ ਇਹ ਇਸ ਟਾਈਮ ਪੈ ਰਹੀ ਹੈ। ਅਸੀਂ ਚੰਡੀਗੜ੍ਹ ਗਏ ਵੇ ਤੇ ਕੰਮ ਤਾ ਕੋਈ ਸਾਨੂੰ, ਤੇ 11 ਸੈਕਟਰ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਜ਼ੋਰ ਨਾਲ ਬਾਰਿਸ਼ ਆ ਜਿਹੜੀ ਇਸ ਟਾਈਮ ਚੰਡੀਗੜ੍ਹ ਦੇ ਵਿੱਚ ਪੈ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।